ਕਿਹਨੂੰ ਦਿੱਤੇ ਆ?
ਸਰ, ਰੀਡਰ ਸਰ।
ਕਿਹੜਾ ਰੀਡਰ?
ਸੰਦੀਪ।
ਸੰਦੀਪ ਸਿੰਘ ਕੌਣ ਹੈ?
ਕਦੋਂ ਦੇਖਿਆ ਵੀ?
ਇਹ ਸਰ ਹੋ ਗਏ 2-3 ਦਿਨ ਹੋ ਗਏ।
10 ਦਿਨ ਹੋ ਗਏ।
ਮੈਂ ਸਰ ਨੂੰ ਪੁੱਛ।
28/5/25 ਕਦੋਂ ਬਣਿਆ ਬਈ? 28/5/25? 29 ਨੂੰ ਤੁਸੀਂ ਦੇ ਦਿੱਤੇ ਤਾਂ ਮੰਨ ਲਓ 28 ਨੂੰ ਉਸੇ ਦਿਨ ਦੇ ਦਿੱਤੇ ਸੀ?
2 ਦਿਨ ਬਾਅਦ ਸਰ, ਉਹੀ ਸਰ, ਬਾਕੀ
30 ਨੂੰ ਦੇ ਦਿੱਤੇ ਹੋਊਗੇ। ਅੱਜ ਤਰੀਕ ਕਿੰਨੀ ਹੋ ਗਈ? 17 ਦਿਨ ਹੋ ਗਏ।
ਕਾਫੀ ਟਾਈਮ ਹੋ ਗਿਆ ਸਰ, ਲੜਾਈ ਨੂੰ 24 ਡੇਜ਼ ਹੋ ਗਏ।
27 ਦਿਨ ਹੋ ਗਏ ਐਫੀਡੇਵਿਟ ਆਏ ਨੂੰ।
ਇਹ ਕਾਹਦੇ ਸੰਬੰਧ ਚ? ਹੈਲੋ।
ਸਪੀਕਰ ਨਾਲ ਗੱਲ ਕਰੋ।
ਸੰਦੀਪ। ਮੈਂ ਸਾਹਿਬ ਕੋਲੇ ਬੈਠਾ, ਆਪਾਂ ਨੂੰ ਇਹ ਭੁੱਲੇ ਤੋਂ ਕੋਈ ਐਫੀਡੇਵਿਟ ਆਏ ਨੇ?
Affidavit sir?
ਹਾਂ।
ਐਫੀਡੇਵਿਟ ਸਰ ਨਹੀਂ ਆਏ, ਮੈਂ ਪੁੱਛ ਲੈਣਾ।
ਇਹਨੂੰ ਪੰਜਾਬੀ 'ਚ ਪੁੱਛ ਲੈ। ਮੈਂ ਅੱਜ ਸਸਪੈਂਡ ਦੇ ਆਰਡਰ ਕਰਨੇ ਆ ਤੁਹਾਡੇ ਸਾਰਿਆਂ ਦੇ। ਮੈਂ ਲਿਖ ਕੇ ਭੇਜਣਾ DGP ਨੂੰ ਵੀ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਦਫ਼ਤਰ ਤੇ ਜ਼ੁਲਮ।
ਪੁੱਛ ਕੇ ਦੱਸੋ।
ਪੁੱਛ ਕੇ ਦੱਸੋ।
ਮੈਂ ਤੁਹਾਡੀ ਸਾਰੀ ਪਾਰਟੀ ਦੇ ਆਰਡਰ ਕਰਵਾਉਣੇ ਅੱਜ। ਮੈਂ ਲਿਖ ਕੇ ਭੇਜਣਾ। ਭੇਜਣਾ ਕੱਲ੍ਹ ਹੀ ਸੀ ਜੇ SSP ਨਾ ਰੋਕਦਾ ਮੈਨੂੰ। ਆਹ ਐਫੀਡੇਵਿਟ ਨੇ ਜੀ, ਆਹ ਲਓ। ਸਾਡੇ ਕੋਲ ਜਦੋਂ 28 ਤਰੀਕ ਦੇ ਆਏ ਹੋ ਆ, ਤੁਹਾਡੇ ਕੋਲ ਕਿਉਂ ਨਹੀਂ ਆਏ? ਇਹਦਾ ਮਤਲਬ ਵੀ ਪੈਸੇ ਤੁਸੀਂ ਨਹੀਂ ਲਏ ਤੇ ਹੁਣ ਲਏ ਹੋਣੇ, ਲੀਡਰ ਨੇ ਲਏ ਹੋਣੇ ਆ।
ਸੌਰੀ ਸਰ, ਮੈਨੂੰ ਮਿਲੇ ਹੋ, ਪੁੱਛੋ ਸਰ। ਮੈਂ ਸਰ ਮੌਕੇ ਤੇ ਜਾ ਕੇ ਆਇਆ।
ਹਾਂ, ਵੀ ਮਿਲੇ ਨਹੀਂ
ਸਰ, 16 ਦਿਨ ਬਾਅਦ ਮੈਂ ਸਿਵਲ ਹਸਪੀਟਲ ਤੋਂ ਆਇਆ ਜੀ।
ਹਾਂ।
ਉਸ ਤੋਂ ਪਹਿਲਾਂ ਸਰ।
ਨਹੀਂ DSP ਸਾਹਿਬ, ਇਦਾਂ ਨਹੀਂ। ਗੜਬੜ ਹੋਈ ਆ, ਮੰਨੋ ਇਹਨੂੰ।
ਸਰ, ਮੈਂ ਮਾਫੀ ਚਾਹੁੰਦਾ। ਮੈਂ ਸਰ ਮੌਕੇ ਤੇ ਜਾ ਅਸੀਂ 326 ਨਹੀਂ ਲਾਈ ਸਰ, ਮੈਂ ਖੁਦ ਕਹਿੰਦਾ ਨਹੀਂ ਲਾਈ ਸਰ, ਮੈਂ ਇਹਨਾਂ ਦੀ ਮਦਦ ਕਰ ਰਿਹਾ ਸਰ।
ਮੈਨੂੰ ਇਹ ਦੱਸੋ। ਤੁਸੀਂ ਨਹੀਂ ਲਾਈ ਤਾਂ ਉਹਨਾਂ ਦੂਜੀ ਪਾਰਟੀ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜੋ ਉਹਨਾਂ ਨੂੰ ਡਾਕੂਮੈਂਟ ਦੇ ਦਿੱਤੇ ਤੁਹਾਨੂੰ?
452 ਇਹਨਾਂ ਦੀ ਸਟੈਂਡ ਆ, ਉਹ ਕਹਿੰਦੇ ਸੀ ਤੋੜੋ ਜੀ, ਅਸੀਂ ਘਰੇ ਨਹੀਂ ਵੜੇ ਸਰ।
452 ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ ਫਿਰ ਉਹਨਾਂ ਦੀ?
ਨਹੀਂ ਸਰ, ਇਹਨਾਂ ਉਹ ਦੂਜੀ ਪਾਰਟੀ
ਨਾ, ਤੁਸੀਂ 452 ਲਾਈ ਦੂਜੀ ਪਾਰਟੀ ਤੇ?
ਲੱਗੀ ਸਰ।
ਗ੍ਰਿਫਤਾਰੀ ਹੋਈ?
ਨਹੀਂ।
ਬੇਲੇਬਲ ਹੈ? ਨਾਨ ਬੇਲੇਬਲ ਹੈ?
ਨਹੀਂ ਸਰ, ਉਹ ਘਰੇ ਹੈ ਨਹੀਂ ਸਰ, ਇਹਨਾਂ ਨੂੰ ਪੁੱਛ ਲਓ ਸਰ।
ਤਾਂ ਕਿੱਦਾਂ ਹੋ ਸਕਦਾ? ਦਿਖਾ ਲਓ ਮੋਬਾਈਲ ਲੋਕੇਸ਼ਨ ਕਿੱਥੇ ਦੀ ਕੱਢੀ ਹੈ?
ਉਹਦੇ 'ਚ ਇਨਕੁਆਇਰੀ ਸਰ ਲੱਗੀ ਹੋਈ ਹੈ, ਉਹਨਾਂ ਨੇ 326 ਦੀ ਇਨਕੁਆਇਰੀ ਸਰ ਲਵਾਈ ਹੋਈ ਹੈ ਸਰ, ਉਸ ਵਜ੍ਹਾ ਕਰਕੇ।
ਹਾਂਜੀ।
ਸਰ, ਮਾਫ ਕਰਨਾ ਜੀ DSP ਸਾਹਿਬ, ਗੱਲ ਇਸ ਤਰ੍ਹਾਂ ਸਰ, ਸਾਡੇ ਨਾਲ ਹੀ ਘਰ ਹੈ ਸਰ। ਦੇਖੋ ਸਰ, ਸਟਾਰਟਿੰਗ ਦੇ ਵਿੱਚ ਸਰ, ਪਰਚੇ ਦੇ ਵਿੱਚ ਨੌ ਬੰਦਿਆਂ ਦੇ ਨਾਮ ਸੀ ਸਰ। ਸਰ, ਅਨੀਸ਼ ਕੁਮਾਰ ਮੋਟੇ ਜਿਹਨੇ ਸਰ ਮੇਰੀ ਪਿੱਠ ਤੇ ਸਰ ਬੇਸ ਬਾਲਾਂ ਮਾਰ ਦਿੱਤੀ।
ਹਾਂ। ਹਾਂ।
ਸਰ, ਉਹ ਮੇਨ ਬੰਦਾ ਬਾਹਰ ਕੱਢਿਆ।
ਹਾਂਜੀ, ਬੋਲੋ।
ਸੱਤ ਤੋਂ ਸਰ, ਨੌ ਤੋਂ ਸਰ ਸੱਤ ਬੰਦੇ ਹੋ ਗਏ ਸਰ।
ਸਰ, ਮੇਰੇ ਵੱਲੋਂ ਨਹੀਂ ਫਸਟ ਆਈਏ ਵੱਲੋਂ SHO ਵੱਲੋਂ ਦੱਸੋ ਜੀ।
ਹਾਂਜੀ ਸਰ।
ਤੁਸੀਂ ਦੱਸੋ ਜੀ।
ਸਰ।
SHO ਕਿੰਨੇ ਪੈਸੇ ਲਏ ਆ?
ਨਹੀਂ ਸਰ, ਪੈਸਾ ਕੋਈ ਨਹੀਂ। ਨਹੀਂ ਸਰ।
ਨੌਕਰੀ ਕਿੰਨੀ ਰਹਿੰਦੀ ਹੈ?
ਸਾਲ ਡੇਢ ਰਹਿ ਗਿਆ।
ਕਰਨੀ ਨਹੀਂ ਮੈਨੂੰ ਲੱਗਦਾ। ਕਿਆ ਕਹਿੰਦੇ ਹੁੰਦੇ DSP, ਉਹ ਜਿਹੜਾ ਜਾਂਦੇ ਜਾਂਦੇ ਐਂਡ 'ਚ ਹੋ ਜਾਵੇ, ਮੂੰਹ ਕਾਲਾ ਕਰਾ ਲਿਆ।
ਸੌਰੀ ਸਰ, ਹਾਂਜੀ।
ਕਿਆ ਕਹਿੰਦੇ ਹੁੰਦੇ ਉਹਨੂੰ, ਮੁਹਾਵਰਾ ਵਰਤਦੇ ਹੁੰਦੇ? ਨੌਕਰੀ ਸਰਕਾਰੀ ਹੈ, ਮੈਂ ਵੀ ਕੀਤੀ ਸਰਕਾਰੀ ਨੌਕਰੀ।
ਤੇ ਮੇਰੇ ਮਹਿਕਮੇ ਤਾਂ ਇੱਦਾਂ ਹੀ ਕਹਿੰਦੇ ਹੁੰਦੇ ਸੀ, ਜਾਂਦੇ ਹੋਏ ਮੂੰਹ ਕਾਲਾ ਕਿਉਂ ਕਰਾਉਣਾ?
ਨਹੀਂ ਸਰ, ਇਹੋ ਜਿਹੀ ਕੋਈ ਸਰ ਹੈ ਨਹੀਂ।
ਮੁੱਖ ਮੰਤਰੀ ਭਗਵੰਤ ਮਾਨ ਹੀ ਕਹਿੰਦਾ ਕੱਫਣ ਨੂੰ ਜੇਬ ਨਹੀਂ ਹੈਗੀ।
ਮੈਂ ਸਰ ਬੇਨਤੀ
ਸਰ, ਇਹੋ ਜਿਹੀ ਕੋਈ ਗੱਲ
ਜਿਹੜਾ ਸਾਡੀ
ਸਾਡੀ ਬੇਨਤੀ
ਨਹੀਂ ਜੀ।
ਸਰਕਾਰ ਦਾ ਮੁਖੀਆ ਆ, ਉਹ ਕਹਿੰਦਾ ਕੱਫਣ ਨੂੰ ਜੇਬ ਨਹੀਂ ਹੈਗੀ।
ਇਹ ਸਰ।
ਸਰ, ਬੇਨਤੀ ਸੁਣੋ ਸਰ, ਸਰ ਸਾਡੇ ਵੀ ਨੌਕਰੀ ਕੀਤੀ ਹੈ, ਅਸੀਂ ਵੀ ਕਰ ਰਹੇ ਸਰ। ਇਲਜ਼ਾਮ ਸਰ ਲੱਗਦੇ ਆ ਸਰ ਜੀ।
ਤਿੰਨ ਦੋਸ਼ ਹੈ ਤੁਹਾਡੇ ਤੇ। ਨੰਬਰ 1, ਮੁੱਖ ਦੋਸ਼ੀ ਨੀਸ਼ ਕੁਮਾਰ ਫਰਾਰ ਕੀਤਾ ਤੁਸੀਂ, ਪਰਚੇ ਚੋਂ ਕੱਢਿਆ, ਨੰਬਰ 1। ਨੰਬਰ 2, 452 ਤੇ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਨੰਬਰ 3, SC ST ਤੇ ਕੋਈ ਕਾਰਵਾਈ ਨਹੀਂ ਕੀਤੀ। ਕੀਤਾ ਕੀ ਹੈ ਤੁਸੀਂ ਫਿਰ ਦੱਸੋ ਜਰਾ। ਆ ਮੁੰਡਾ ਇਹ 15 ਦਿਨ ਹਸਪੀਟਲ ਰਹਿ ਕੇ ਬਾਹਾਂ ਇਹ ਤੜਵਾ ਲਈਆਂ, ਚੱਬੀਆਂ ਤੁਸੀਂ ਇਹਨੂੰ ਲਾਉਣੇ, ਮਾਂ ਪਿਓ ਇਹਦੇ ਫਰਾਰ ਹੈ।
ਸਰ, ਇਹਨਾਂ ਨੇ ਆਹ ਸਰ ਵੀਡੀਓ ਪੇਸ਼ ਕੀਤੀ ਹੈ ਸਰ, ਇਹਦੇ ਵਿੱਚ ਸਾਰੇ ਜਿਹੜੇ ਕਹਿ ਰਹੇ ਨੇ ਸਰ, ਬੇਸਬਾਲ ਨੇ ਸਾਰਾ ਕੁਛ ਆ ਸਰ, ਦਿਆਲ ਚੰਦ ਬਨੈਣ ਵਾਲਾ ਸਰ, ਖਾਲੀ ਹੱਥ ਨੇ ਸਾਰਾ ਸਰ।
ਇਹ ਆਪਣੇ ਆਪ ਤੋੜ ਲਈ ਇਹਨੇ।
ਨਹੀਂ ਸਰ, ਮੈਂ ਬੇਨਤੀ ਕਰਦਾ ਸਰ, ਇਹੀ ਪੜਤਾਲ ਕਰ ਰਹੇ ਸਰ, ਇਹਨਾਂ ਨੇ ਸਰ ਸਾਨੂੰ ਦਿੱਤੀ ਵੀਡੀਓ ਸਰ।
ਸਰ, ਮੈਂ ਸਰ ਸੁਣੋ ਸਰ, ਗੱਲ ਸੁਣੋ ਸਰ। ਸਰ, ਗੱਲ ਕਰੋ, ਮੈਂ ਕਲੀਅਰ ਕਰ ਦੇਣਾ ਸਰ ਠੀਕ ਆ।
ਹਾਂ
ਸਰ, ਗੇੜਾ ਮਾਰ ਕੇ ਘਰ ਆ ਗਏ।
ਹਾਂ
ਜੋ ਸਰ ਪਹਿਲਾਂ ਕਾਰਵਾਈ ਪਾ ਗਏ ਆਪਣੀ ਸਰ, ਇੱਕ ਘਰ ਛੱਡ ਕੇ ਨਾਲ ਹੀ ਘਰ ਸਰ, ਫੇਰ ਆ ਗਏ, ਗੱਲਬਾਤ ਸਾਰੀ ਕਰ ਸਰ, ਬੰਦੇ ਫਿਰ ਰੁਕੇ, ਫਿਰ ਦੁਬਾਰਾ ਗਾਲਾਂ ਕੱਢਦੇ ਸੀ ਆ ਕੇ, ਠੀਕ ਹੈ ਨਾ?
ਹਾਂ, ਮੈਂ ਦੌਰਾ ਰੱਖਾਂ ਜੀ ਉੱਥੇ ਦਾ DSP ਸਾਹਿਬ?
ਆਹ ਦੇਖੋ।
ਨਹੀਂ, ਸੌਰੀ ਸਰ, ਅਸੀਂ ਸਰ ਦਾ ਨਹੀਂ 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 ਸਰ, ਸਾਨੂੰ
ਮੈਂ ਜੇ ਦੌਰਾ ਕੀਤਾ, ਮੈਂ ਮੀਡੀਆ ਆਉਣਾ ਮੇਰੇ ਨਾਲ ਸਾਰਾ, DPRO ਨੂੰ ਕਹਿ ਕੇ ਮੀਡੀਆ ਸਾਰਾ ਹੀ, ਜਿੱਥੇ ਮੈਂ ਜਾਣਾ ਮੀਡੀਆ ਨੇ ਆਉਣਾ ਸਾਰਾ।
ਸਰ ਬੇਨਤੀ ਸੁਣੋ, ਸਾਨੂੰ ਆਉਂਦੀ ਸਰ, ਅਸੀਂ ਹਾਜ਼ਰ ਹਾਂ ਜਦੋਂ ਸਾਡੇ ਲਈ ਸਰ, ਸਾਡੇ ਸਰ ਵੱਲੋਂ ਹੁਕਮ ਚਾਹੀਦਾ, ਅਸੀਂ ਸਰ SC act ਦਾ ਵੀ ਵਾਧਾ ਕਰਾਂਗੇ। ਇਹਦੀ ਸਰ ਸਾਨੂੰ ਕਨਫਿਊਜ਼ਨ ਹੈ ਸਰ।
ਕਿੰਨੇ ਘੰਟਿਆਂ 'ਚ ਇਹ ਲਿਖੋ,
ਹੁਣੇ ਕਰਾ ਦੇਣਾ, ਮੈਂ ਹੁਣੇ ਕਰਾ ਦੇਣਾ ਸਰ, ਹੁਣੇ SHO ਨੂੰ ਫੋਨ ਕਰ ਹੁਣੇ ਕਰਾ ਦੇਣਾ ਮੈਂ ਸਰ।
ਲਿਖੋ SC ST ਦਾ ਲਿਖੋ, ਮੈਂ ਲਿਖਾਉਣਾ।
ਸਰ, ਇਹ ਸਰ ਜਿਹੜੀ ਕਨਫਿਊਜ਼ਨ ਉਹ ਤਾਂ ਅਸੀਂ ਸਰ ਨੂੰ ਰਿਕੁਐਸਟ ਕਰਨਾ ਜੀ।
ਲਿਖੋ, ਮੈਂ ਲਿਖਾਉਣਾ ਕਾਨੂੰਨ, ਕਾਨੂੰਨ ਮੈਂ ਲਿਖਾਉਣਾ, ਲਿਖੋ।
ਸਰ, SHO ਨੂੰ ਫੋਨ ਲਾਓ
ਨੰਬਰ 1, ਬੈਠੋ ਬਈ, ਕਾਨੂੰਨ ਲਿਖੋ ਕੀ ਕਹਿੰਦਾ। ਨੰਬਰ 1, ਸ਼ਿਕਾਇਤਕਰਤਾ ਸ਼ਡਿਊਲ ਕਾਸਟ ਹੈ ਔਰ ਸ਼ਿਕਾਇਤਕਰਤਾ ਇਹ ਸ਼ਿਕਾਇਤ ਕਰਦਾ ਆ ਕਿ ਮੇਰੇ ਨਾਲ ਜਾਤੀ ਸੂਚਕ ਸ਼ਬਦ ਵਿਵਹਾਰ ਕੀਤਾ ਗਿਆ, ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਗਈਆਂ, ਜਾਤੀ ਦਾ ਨਾਂ ਲਿਖ ਕੇ ਕੱਢੀਆਂ ਗਈਆਂ, ਜੋ ਕਿ ਐਪਲੀਕੇਸ਼ਨ 'ਚ ਦਰਜ ਹੈ।
ਜੀ। ਸਰ ਜੀ। ਸਰ
ਔਰ ਉਹਦੇ ਬਾਅਦ ਡਿਪਾਰਟਮੈਂਟ ਕਹਿੰਦਾ ਵੀ ਆਪਣਾ ਪ੍ਰੂਫ ਲਿਆ ਇੱਕ Other than SC।
ਜੀ। Sir SC SC ਜੀ
Term ਕੀ ਆ? Other than SC। Other than SC ਨੂੰ ਦੋ ਪ੍ਰੂਫ ਵਿਦ ਐਫੀਡੇਵਿਟ ਦਿੱਤੇ ਆ।
ਜੀ
ਤੇ ਅਗਲਾ ਹੁਕਮ ਇਹ ਆ ਕੋਰਟ ਦਾ ਕਿ ਬਿਨਾਂ ਇਨਕੁਆਰੀ ਤੋਂ ਪਹਿਲਾਂ ਪਰਚਾ ਦਰਜ ਕਰਨਾ, ਉੱਥੇ ਕੋਈ ਇਨਕੁਆਰੀ ਨਹੀਂ।
ਸਰ।
ਜੇ ਉੱਥੇ ਇਨਕੁਆਰੀ ਕਰਦੇ ਆ ਤੁਸੀਂ ਤੇ ਇਹਨੂੰ ਲਟਕਾਉਂਦੇ ਆ ਤਾਂ ਤੁਸੀਂ ਦੋਸ਼ੀ ਆ ਔਰ ਤੁਹਾਡੇ ਤੇ ਵੀ ਬਰਾਬਰ ਦਾ SC ST ਲੱਗ।
ਸਰ ਸਰ ਬਿਲਕੁਲ ਨਹੀਂ ਸਰ, ਬੇਨਤੀ ਹੈ ਸਰ, ਮੇਰੀ ਬੇਨਤੀ ਸੁਣੋ ਸਰ, ਮੈਨੂੰ ਸਰ ਇਹ ਨਹੀਂ ਮਿਲੇ, ਇਹ SHO ਦੁਆਰਾ ਹੋਈ ਹੈ ਸਰ।
ਹੁਣ ਦੱਸੋ ਕੀ ਕਰਨਾ? ਕਾਨੂੰਨ ਮੈਂ ਪੜ੍ਹਾਤਾ ਤੁਹਾਨੂੰ।
SHO ਦੇ ਪੇਸ਼ ਹੋ ਕੇ ਸਰ ਕਰਦੇ, ਅਸੀਂ ਕਰਨ ਨੂੰ ਤਿਆਰ ਹੋਣੇ ਸਰ, ਹੁਣੇ ਮੈਂ ਰੱਬ ਲਿਖਾ ਦੇਣਾ ਸਰ, ਅਸੀਂ ਰੱਬ ਹੀ ਲਿਖਣੀ ਚਾਹੀਦੀ ਸਰ। ਅਸੀਂ ਸਰ ਇਸ ਵਜ੍ਹਾ ਕਰਕੇ ਕਨਫਿਊਜ਼ਨ ਦੇ ਵਿੱਚ ਸਰ, ਇੱਕ ਸਰ ਬੇਟਾ ਤੁਹਾਨੂੰ ਵੀ ਪਾਈ ਹੈ, ਉਹਦੇ ਦੋ ਚੀਜ਼ਾਂ ਸਾਨੂੰ ਜਿਹੜੀਆਂ ਸਾਹਮਣੇ ਆਈਆਂ ਸਰ, ਕਿਉਂਕਿ ਸਰ ਨਵੇਂ ਲਾਅ ਦੇ ਮੁਤਾਬਕ ਸਾਨੂੰ ਕਨਫਿਊਜ਼ਨ ਹੈਗੀ ਹੈ ਸਰ, ਉਹ ਕੋਈ ਨਹੀਂ ਸਰ
ਨਵਾਂ ਲਾ ਹੈ ਹੀ ਕੋਈ ਨਹੀਂ, ਪੁਰਾਣਾ ਹੀ 199, 1999 ਵਾਲਾ।
ਨਹੀਂ, ਸੌਰੀ, ਸਾਨੂੰ ਸਰ ਕਨਫਿਊਜ਼ਨ ਆ ਸਰ ਤੋਂ ਦੂਰ ਕਰਤਾ, ਹੁਣੇ ਹੁਣੇ ਲਾ ਦੇਣੇ ਜੀ।
ਤੁਸੀਂ ਵਕੀਲ ਨੂੰ ਫੋਨ ਲਾਓ, ਚੱਜ ਦੇ ਲਾ ਲਿਓ ਕਿਤੇ, ਮੇਰੇ ਆਪਣੇ ਵਰਗੇ ਉਹਨਾਂ ਲਾ ਲਿਓ,
ਸਰਕਾਰੀ ਵਕੀਲ ਨੂੰ ਸਰ ਕਰਨਾ ਜੀ।
ਸਰਕਾਰੀ ਨੂੰ ਲਾਓ, ਸਪੀਕਰ ਲਾਓ ਇਹਦਾ।
ਸਰ ਸਰ
ਉਹਨੂੰ ਇਹ ਪੁੱਛੋ ਕਿ ਜੇ BC ਗਾਲੀ ਗਲੋਚ ਕਰਦਾ, ਕੀ ਉੱਤੇ SC act ਲੱਗ ਸਕਦਾ?
ਮੈਂ
ਸਵਾਲ ਤਾਂ ਇੰਨਾ ਹੀ ਆ ਨਾ ਤੁਹਾਡਾ?
ਹਾਂਜੀ, SC ਤੇ BC sir ਲੜਦੇ ਨੇ, ਕੀ ਉਹ ਲੱਗ ਸਕਦਾ?
ਹਾਂ।
ਜੀ।
ਤੇ ਵਕੀਲ ਨੂੰ ਇਹ ਦੱਸ ਦਿਓ ਵੀ ਸਪੀਕਰ ਤੇ ਆ।
ਮੈਂ ਬਿਲਕੁਲ ਸਰ।
ਤੇ ਗਲਤ ਨਾ ਬੋਲਦੀ ਕਿਤੇ।
ਜੀ ਜੀ। ਸਤਿ ਸ਼੍ਰੀ ਅਕਾਲ ਸਰ। ਮੈਂ ਸਰ ਚੇਅਰਮੈਨ ਸਾਹਿਬ SC commission ਬੈਠਾ ਸਰ, ਸਾਹਿਬ ਦੇ ਦਫ਼ਤਰ ਹੀ ਬੈਠਾ ਜੀ, ਸਪੀਕਰ ਆਉਣਾ। ਇੱਕ ਸਰ ਮੈਨੂੰ ਕਨਫਿਊਜ਼ਨ ਸੀਗਾ, SC ਔਰ BC ਦਾ ਝਗੜਾ ਹੋ ਜਾਂਦਾ ਜੀ, ਉਹਦੇ ਵਿੱਚ ਸਰ ਕੀ SC act BC ਤੇ ਸਰ ਲਾਗੂ ਹੁੰਦਾ ਜੀ? ਇਹ ਲੱਗੂਗਾ ਜੀ ਸਰ? ਇਹ ਅੱਗੋਂ ਵੀ ਸਰ, ਨਹੀਂ, ਅੱਗੋਂ SC ਹੈ BC ਹੈ ਸਰ, ਉਹਦੀ ਇਹ ਅੱਗੋਂ ਵੀ ਉਹ ਸੇਮ ਹੀ ਹੈ। ਠੀਕ ਹੈ ਸਰ। ਠੀਕ ਹੈ ਸਰ, ਧੰਨਵਾਦ।